ਕੈਨੇਡਾ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ, ਭਾਰਤ ਵਿਰੋਧੀਆਂ ਵੱਲੋਂ ਕਬਜ਼ਾ, ਨਤੀਜੇ ਨਹੀਂ ਹੋਣਗੇ ਨਿਰਧਾਰਿਤ। ਯੂਕੇ ਤੋਂ ਪੰਜਾਬੀਆਂ ਲਈ ਮਾੜੀ ਖਬਰ, ਨੌਜਵਾਨ ਦੀ ਭੇਤ ਭਰੇ ਹਾਲਾਤਾਂ 'ਚ ਮੌਤ, ਪਰਿਵਾਰ ਨੇ ਜਾਂਚ ਦੀ ਕੀਤੀ ਮੰਗ। ਪੰਜਾਬੀਆਂ ਨਾਲ ਜੁੜੀ ਵੱਡੀ ਖਬਰ, ਆਸਟ੍ਰੇਲੀਆ 'ਚ ਭਖਾਈ ਸਿਆਸਤ, ਲੱਖਾਂ ਭਾਰਤੀਆਂ ਦੀਆਂ ਟਿਕੀਆਂ ਨਜ਼ਰਾਂ। ਕੈਨੇਡਾ ਵਿੱਚ ਭਾਰਤ ਦੇ ਸਾਬਕਾ ਹਾਈ ਕਮਿਸ਼ਨਰ ਅਜੇ ਵਾਸਰੀਆ ਨੇ ਕਿਹਾ ਕਿ ਕੈਨੇਡਾ ਵਿੱਚ 28 ਅਪ੍ਰੈਲ ਨੂੰ ਹੋਣ ਵਾਲੀਆਂ ਸੰਘੀ ਚੋਣਾਂ ਦੇ ਨਤੀਜੇ ਖਾਲਿਸਤਾਨੀ ਨਿਰਧਾਰਿਤ ਨਹੀਂ ਕਰਨਗੇ। ਵਾਸਰੀਆ ਨੇ ਕੈਨੇਡੀਅਨ ਸਿਆਸਤ ਵਿੱਚ ਖਾਲਿਸਤਾਨੀ ਅਨਸਰਾਂ ਦੇ ਪ੍ਰਭਾਵ ਉੱਤੇ ਰੌਸ਼ਨੀ ਪਾਉਂਦਿਆਂ ਇਸ ਨੂੰ ਜ਼ੁਬਾਨੀ ਅਤੇ ਰਣਨੀਤਿਕ ਤੌਰ ਤੇ ਸਰਗਰਮ ਭਾਰਤ ਵਿਰੋਧੀ ਸਮੂਹ ਵੱਲੋਂ ਅਨੁਪਾਤਿਕ ਕਬਜ਼ਾ ਦੱਸਿਆ। ਸਾਬਕਾ ਹਾਈ ਕਮਿਸ਼ਨਰ ਨੇ ਕਿਹਾ ਕਿ ਇਹ ਸਮੂਹ ਭਾਵੇਂ ਪਿਛਲੇ 40 ਸਾਲਾਂ ਤੋਂ ਮੌਜੂਦ ਹੈ, ਪਰ ਚੋਣ ਨਤੀਜੇ ਨਿਰਧਾਰਿਤ ਕਰਨ ਵਿੱਚ ਇਹਨਾਂ ਵੱਲੋਂ ਅਹਿਮ ਭੂਮਿਕਾ ਨਿਭਾਉਣ ਦੀ ਸੰਭਾਵਨਾ ਘੱਟ ਹੈ। ਇੱਕ ਇੰਟਰਵਿਊ ਵਿੱਚ ਵਾਸਰੀਆ ਨੇ ਕਿਹਾ ਕਿ ਇੱਕ ਬਹੁਤ ਹੀ ਸ਼ਾਤਰ ਅਤੇ ਸਰਗਰਮ ਭਾਰਤ ਵਿਰੋਧੀ ਖਾਲਿਸਤਾਨੀ ਸਮੂਹ ਵੱਲੋਂ ਕੀਤਾ ਗਿਆ ਖਾਸ ਤੇ ਅਨੁਪਾਤਿਕ ਕਬਜ਼ਾ, ਪਰ ਇਹ 4 ਦਹਾਕਿਆਂ ਤੋਂ ਕੈਨੇਡੀਅਨ ਸਿਆਸਤ ਵਿੱਚ ਇੱਕ ਢਾਂਚਾਗਤ ਹਕੀਕਤ ਹੈ। ਅਸੀਂ ਇਸ ਨੂੰ ਕੁਝ ਸਮੇਂ ਤੋਂ ਕਾਰਜਸ਼ੀਲ ਦੇਖਿਆ ਤੇ ਇਹਨਾਂ ਲੋਕਾਂ ਦਾ ਥੋੜ੍ਹਾ ਬਹੁਤ ਦਬਦਬਾ, ਪਰ ਇਹ ਚੋਣਾਂ ਉਹਨਾਂ ਬਾਰੇ ਨਹੀਂ ਹਨ। ਮੇਰੇ ਕਹਿਣ ਦਾ ਮਤਲਬ ਹੈ ਕਿ ਉਹ 28 ਅਪ੍ਰੈਲ ਦੀਆਂ ਚੋਣਾਂ ਦੇ ਨਤੀਜੇ ਨਿਰਧਾਰਤ ਨਹੀਂ ਕਰਨਗੇ, ਕਿਉਂਕਿ ਮੈਂ ਦਲੀਲ ਨਾਲ ਕਹਾਂਗਾ ਕਿ ਇਹ ਚੋਣ ਟਰੰਪ ਬਾਰੇ ਹੈ। ਵਾਸਰੀਆ ਨੇ ਕਿ ਭਾਰਤ ਕੈਨੇਡਾ ਸਬੰਧਾਂ ਵਿੱਚ ਸੁਧਾਰ ਦੀ ਆਸ ਜਤਾਈ, ਜਿਸ ਵਿੱਚ ਹਾਈ ਕਮਿਸ਼ਨਰਾਂ ਦਾ ਆਦਾਨ ਪ੍ਰਦਾਨ ਅਤੇ ਵਪਾਰ ਸਮਝੌਤੇ ਤੇ ਪ੍ਰਗਤੀ ਸ਼ਾਮਲ ਹੈ। ਉਹਨਾਂ ਇਸ ਨੂੰ ਰਿਸ਼ਤਿਆਂ ਨੂੰ ਸਥਿਰ ਅਤੇ ਆਮ ਕਰਨ ਦਾ ਸਮਾਂ ਕਿਹਾ। ਵਾਸਰੀਆ ਨੇ ਕਿਹਾ ਕਿ ਮੈਂ ਜੋ ਇੱਕ ਵਿਆਪਕ ਨੁਕਤਾ ਉਠਾ ਰਿਹਾ ਉਹ ਇਹ ਹੈ ਕਿ ਅਸੀਂ ਇੱਕ ਮੋੜ ਤੇ ਹਾਂ। ਕੈਨੇਡਾ ਜੇ ਛੋਟੀ ਜਿਹੀ ਘੱਟ ਗਿਣਤੀ ਜੋ ਸਿਆਸਤ ਦੇ ਕੁਝ ਹਿੱਸਿਆਂ ਤੇ ਕਬਜ਼ਾ ਕਰਨ ਵਿੱਚ ਹੁਸ਼ਿਆਰ ਹੈ, ਉਸ ਦੀ ਥਾਂ ਆਪਣੇ ਕੌਮੀ ਹਿੱਤਾਂ ਵਿੱਚ ਗੱਲ ਕਰਦਾ, ਤਾਂ ਮੈਂ ਕਹਾਂਗਾ ਕਿ ਚੋਣਾਂ ਤੋਂ ਬਾਅਦ ਸਾਡੇ ਕੋਲ ਅਜੇ ਵੀ ਇਸ ਰਿਸ਼ਤੇ ਨੂੰ ਬਣਾਉਣ ਦੀਆਂ ਚੰਗੀਆਂ ਸੰਭਾਵਨਾਵਾਂ ਨੇ। ਸੰਗਰੂਰ ਦੇ ਭਵਾਨੀਗੜ੍ਹ ਨੇੜਲੇ ਪਿੰਡ ਸੰਤੋਖਪੁਰਾ ਦੇ ਨੌਜਵਾਨ ਹਰਮਨਪ੍ਰੀਤ ਸਿੰਘ ਦੀ ਯੂਕੇ ਵਿੱਚ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ। ਭੁਪਿੰਦਰ ਸਿੰਘ ਵਾਸੀ ਸੰਤੋਖਪੁਰਾ ਨੇ ਦੱਸਿਆ ਕਿ ਉਸ ਦਾ ਪੁੱਤਰ ਹਰਮਨਪ੍ਰੀਤ ਸਿੰਘ 2 ਕੁ ਮਹੀਨੇ ਪਹਿਲਾਂ ਯੂਕੇ ਗਿਆ ਸੀ ਅਤੇ ਉਸ ਦੀ ਪਤਨੀ ਵੀ ਯੂਕੇ ਵਿੱਚ ਹੀ ਹੈ। ਇਸ ਦੌਰਾਨ ਕੁਝ ਦਿਨ ਪਹਿਲਾਂ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਹਰਮਨਪ੍ਰੀਤ ਸਿੰਘ ਦੀ ਯੂਕੇ ਵਿੱਚ ਆਪਣੀ ਰਿਹਾਇਸ਼ ਵਿੱਚ ਹੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਸੰਬੰਧੀ ਥਾਣਾ ਬਾਲੀਆ ਵਿੱਚ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਯੂਕੇ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਸ ਦੇ ਪੁੱਤਰ ਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇ ਅਤੇ ਹਰਮਨਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦਾ ਯਤਨ ਕੀਤਾ ਜਾਵੇ। ਇਸ ਦੌਰਾਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਇਸ ਘਟਨਾ ਤੇ ਦੁੱਖ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਉਹ ਪੀੜਤ ਪਰਿਵਾਰ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ। ਆਸਟ੍ਰੇਲੀਆ ਵਿੱਚ 3 ਮਈ ਨੂੰ ਆਮ ਚੋਣਾਂ ਹੋਣੀਆਂ ਨੇ। ਇਹਨਾਂ ਚੋਣਾਂ ਵਿੱਚ ਭਾਰਤੀ ਮੂਲ ਦੇ ਆਸਟ੍ਰੇਲੀਅਨ ਨਾਗਰਿਕਾਂ ਦੀ ਭੂਮਿਕਾ ਪਹਿਲਾਂ ਨਾਲੋਂ ਵੱਧ ਅਹਿਮ ਸਮਝੀ ਜਾ ਰਹੀ ਹੈ। ਭਾਰਤੀ ਮੂਲ ਦੇ ਕਰੀਬ 8 ਲੱਖ ਆਸਟ੍ਰੇਲੀਅਨ ਵੋਟਰ ਇਸ ਵਾਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਜੋ ਕਿ ਕੁੱਲ ਆਬਾਦੀ ਦਾ 3.1% ਹੈ। ਭਾਰਤੀਆਂ ਦੀ ਵਧਦੀ ਗਿਣਤੀ ਅਤੇ ਸਰਗਰਮੀ ਨੇ ਸਿਆਸੀ ਪਾਰਟੀਆਂ ਨੂੰ ਵਿਸ਼ੇਸ਼ ਧਿਆਨ ਦੇਣ ਲਈ ਮਜਬੂਰ ਕੀਤਾ ਹੈ। ਇਸ ਦੇ ਨਾਲ ਹੀ ਰਿਕਾਰਡ 45 ਭਾਰਤੀ ਮੂਲ ਦੇ ਉਮੀਦਵਾਰ ਵੱਖ-ਵੱਖ ਪਾਰਟੀਆਂ ਅਤੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਇਹਨਾਂ ਵਿੱਚ 6 ਵੱਡੀਆਂ ਸੀਟਾਂ ਤੋਂ ਚੋਣ ਲੜ ਰਹੇ ਨੇ, ਜਿਨ੍ਹਾਂ ਵਿੱਚ ਭਾਰਤੀ ਭਾਈਚਾਰੇ ਦੀ ਗਿਣਤੀ 10% ਤੋਂ ਵੱਧ ਹੈ।
ਇੱਥੇ ਭਾਰਤੀ ਵੋਟਰਾਂ ਦਾ ਪ੍ਰਭਾਵ ਫੈਸਲਾਕੁਨ ਹੋ ਸਕਦਾ ਹੈ। ਭਾਰਤੀ ਆਸਟ੍ਰੇਲੀਅਨ ਭਾਈਚਾਰੇ ਲਈ ਚੋਣਾਂ ਵਿੱਚ ਮਹਿੰਗਾਈ, ਰਿਹਾਇਸ਼ੀ ਸੰਕਟ, ਵਿਧਵਾ ਤੇ ਸਿੱਖਿਆ ਵਰਗੇ ਮੁੱਦੇ ਅਹਿਮ ਨੇ। 3 ਸਾਲਾਂ ਵਿੱਚ ਮਕਾਨਾਂ ਦੇ ਕਿਰਾਏ 35% ਵਧੇ ਨੇ। ਭਾਰਤਵੰਸ਼ੀ ਵੋਟਰ ਕੁਨਾਲ ਕਾਲੜਾ ਦਾ ਕਹਿਣਾ ਹੈ ਕਿ ਬੀਮਾ, ਭੋਜਨ, ਦਵਾਈ ਅਤੇ ਬਾਲਣ ਸਮੇਤ ਸਾਰੀਆਂ ਚੀਜ਼ਾਂ ਤੇ ਖਰਚੇ 3 ਸਾਲਾਂ ਵਿੱਚ ਦੁੱਗਣੇ ਹੋ ਗਏ ਨੇ। ਲੇਬਰ ਲਿਬਰਲ ਦੋਵੇਂ ਪਾਰਟੀਆਂ ਨੇ ਮਹਿੰਗਾਈ ਘਟਾਉਣ ਅਤੇ ਭਾਰਤੀਆਂ ਲਈ ਵੀਜ਼ਾ ਵਧਾਉਣ ਦੀ ਗੱਲ ਕੀਤੀ ਹੈ। ਦੱਸ ਦਈਏ ਕਿ ਬਹੁਤ ਸਾਰੇ ਉਮੀਦਵਾਰ ਲੇਬਰ, ਲਿਬਰਲ ਅਤੇ ਗ੍ਰੀਨਜ਼ ਵਰਗੀਆਂ ਵੱਡੀਆਂ ਪਾਰਟੀਆਂ ਦੀ ਨੁਮਾਇੰਦਗੀ ਕਰਦੇ ਨੇ ਤੇ ਇੱਕ ਵੱਡਾ ਹਿੱਸਾ ਆਜ਼ਾਦ ਉਮੀਦਵਾਰਾਂ ਵਜੋਂ ਚੋਣ ਲੜ ਰਿਹਾ ਹੈ। ਆਸਟ੍ਰੇਲੀਅਨ ਚੋਣਾਂ 'ਚ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਸਰਵੇ 'ਚ 48% ਲੋਕ ਲੇਬਰ ਪਾਰਟੀ ਦੇ ਮੁਖੀ ਅਤੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੂੰ ਪ੍ਰਧਾਨ ਮੰਤਰੀ ਦੇ ਰੂਪ 'ਚ ਦੇਖਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਮੁੱਖ ਵਿਰੋਧੀ ਨੇਤਾ ਤੇ ਲਿਬਰਲ ਪਾਰਟੀ ਦੇ ਮੁਖੀ ਪੀਟਰ ਡਟਨ ਨੂੰ 38% ਲੋਕਾਂ ਦਾ ਸਮਰਥਨ ਹਾਸਲ ਹੈ। You Wales ਸਰਵੇਖਣ ਵਿੱਚ ਅਲਬਾਨੀਜ਼ 53% ਵੋਟ ਲੈ ਰਹੀ ਹੈ। ਇਸ ਦੇ ਨਾਲ ਹੀ ਡਟਨ ਦੀ ਲਿਬਰਲ ਨੈਸ਼ਨਲ ਕੋਲੀਸ਼ਨ LNC ਨੂੰ 47% ਸਮਰਥਨ ਮਿਲ ਰਿਹਾ ਹੈ। LNC Liberal ਤੇ ਨੈਸ਼ਨਲ ਪਾਰਟੀਆਂ ਦਾ ਗੱਠਜੋੜ ਹੈ। ਸਰਵੇਖਣ ਲੇਬਰ ਪਾਰਟੀ ਦੀ ਲੋਕਪ੍ਰਿਯਤਾ ਵਿੱਚ 18 ਮਹੀਨਿਆਂ ਵਿੱਚ ਸਭ ਤੋਂ ਵੱਡੀ ਛਾਲ ਨੂੰ ਦਰਸਾਉਂਦਾ ਹੈ। 2022 ਦੀਆਂ ਚੋਣਾਂ ਵਿੱਚ ਲੇਬਰ ਨੂੰ 52.1% ਵੋਟਾਂ ਮਿਲੀਆਂ, ਜਦਕਿ ਲਿਬਰਲ ਨੂੰ 47% ਵੋਟਾਂ ਮਿਲੀਆਂ। ਨਿਊਜ਼ ਪੋਲ ਸਰਵੇਖਣਾਂ ਦੇ ਅਨੁਸਾਰ ਦੋ ਪਾਰਟੀ ਪਸੰਦੀਦਾ ਵੋਟ PP ਵਿੱਚ ਲੇਬਰ ਨੂੰ 53% ਅਤੇ ਗੱਠਜੋੜ ਨੂੰ 47% ਸਮਰਥਨ ਪ੍ਰਾਪਤ ਹੈ। ਹੋਰ ਪਾਰਟੀਆਂ ਵਿੱਚ ਗ੍ਰੀਨਜ਼ ਨੂੰ 12% ਤੇ ਵਨ ਨੇਸ਼ਨ ਨੂੰ 7% ਸਮਰਥਨ ਪ੍ਰਾਪਤ ਹੈ। ਉਹਨਾਂ ਦੀ ਭੂਮਿਕਾ ਵੀ ਅਹਿਮ ਹੋਵੇਗੀ। ਪਾਰਟੀਆਂ ਨੇ ਭਾਰਤੀ ਵੋਟਰਾਂ ਨੂੰ ਲੁਭਾਉਣ ਲਈ ਕਰੋੜਾਂ ਰੁਪਏ ਦੀਆਂ ਸਕੀਮਾਂ ਦਾ ਐਲਾਨ ਕੀਤਾ ਹੈ। ਲੇਬਰ ਪਾਰਟੀ ਨੇ ਲਿਟਲ ਇੰਡੀਆ ਪ੍ਰੋਜੈਕਟ ਲਈ 28 ਕਰੋੜ ਰੁਪਏ, ਹੋਮ ਕੇਅਰ ਅਤੇ ਕਮਿਊਨਿਟੀ ਸੇਵਾਵਾਂ ਲਈ 45 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਪਰਥ ਦੇ ਸ਼ਿਵ ਮੰਦਰ ਲਈ 8 ਕਰੋੜ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ। ਇਸ ਦੇ ਨਾਲ ਹੀ ਲਿਬਰਲ ਪਾਰਟੀ ਨੇ ਹਿੰਦੂ ਕਮਿਊਨਿਟੀ ਹੱਬ ਲਈ 12 ਕਰੋੜ ਰੁਪਏ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਲਈ 4 ਕਰੋੜ ਰੁਪਏ ਅਤੇ ਆਸਟ੍ਰੇਲੀਆ ਇੰਡੀਆ ਹਾਊਸ ਲਈ 28 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਆਸਟ੍ਰੇਲੀਆ ਵਿੱਚ 18 ਸਾਲ ਦੀ ਉਮਰ ਤੋਂ ਬਾਅਦ ਹਰ ਨਾਗਰਿਕ ਲਈ ਵੋਟ ਪਾਉਣਾ ਲਾਜ਼ਮੀ ਹੈ, ਕਿਉਂਕਿ ਇਹ ਕਾਨੂੰਨ 1924 ਵਿੱਚ ਲਾਗੂ ਹੋਇਆ ਸੀ। ਵੋਟਰਾਂ ਦੀ ਮਤਦਾਨ 90% ਦੇ ਨੇੜੇ ਹੈ। ਜੇਕਰ ਕੋਈ ਜਾਇਜ਼ ਕਾਰਨ ਤੋਂ ਬਿਨਾਂ ਵੋਟ ਨਹੀਂ ਪਾਉਂਦਾ ਤਾਂ ਉਸ ਨੂੰ ਜੁਰਮਾਨਾ ਭਰਨਾ ਪਵੇਗਾ। ਪਹਿਲੀ ਵਾਰ ਵੋਟ ਨਾ ਪਾਉਣ ਤੇ ਡਾਲਰ ਦਾ ਜੁਰਮਾਨਾ। ਬਿਨਾਂ ਜਾਇਜ਼ ਕਾਰਨ ਦੇ ਵਾਰ-ਵਾਰ ਪੇਸ਼ ਕਰਨ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਮਾਮਲਾ ਅਦਾਲਤ ਵਿੱਚ ਪਹੁੰਚ ਸਕਦਾ ਹੈ। 2020 ਵਿੱਚ 90% ਅਤੇ 2019 ਵਿੱਚ 91.9% ਲੋਕਾਂ ਨੇ ਵੋਟ ਪਾਈ। ਇਸ ਵਾਰ 1.80 ਕਰੋੜ ਵੋਟਰ ਵੋਟ ਪਾਉਣ ਦੇ ਯੋਗ ਨੇ।